ਮੂਲੀ ਝਗੜੇ ਤੋਂ ਬਾਅਦ ਨੌਜਵਾਨ ਦੀ ਕੀਤੀ ਰੱਜ ਕੇ ਮਾਰਕਟਾਈ ਨੌਜਵਾਨ ਮਿਤੂਰਤੀ ਹੋਈ ਮੌਤ ਪਤਨੀਦਾਰੋਂ ਰੋਕੇ ਪੁਰਾ ਹਾਲ ਪਤਨੀ ਤੇ ਪਰਿਵਾਰਕ ਮੈਂਬਰਾਂ ਨੇ ਕਥਿਤ ਤੌਰ ਤੇ ਕਤਲ ਖੂਨ ਦੇ ਲਗਾਏ ਦੋਸ਼ ਗੁਰਦਾਸਪੁਰ ਦੇ ਪੁਲਿਸ ਥਾਣਾ ਕਾਨੂੰਨ ਆ ਨਦੀਨ ਪਿੰਡ ਵੜਾਚ ਵਿੱਚ ਇੱਕ ਮਿਤੂਰ ਨੌਜਵਾਨ ਦੀ ਭੇਤ ਭਰੀ ਹਾਲਤ ਵਿੱਚ ਮੌਤ ਹੋਣ ਦੀ ਖਬਰ ਹੈ ਜਾਣਕਾਰੀ ਅਨੁਸਾਰ ਆਜਮਸੀਬ ਪਰ ਬਿੱਟੂ ਮਸੀਜੋ ਕੇ ਪਿੰਡ ਵਿੱਚ ਹੀ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀ ਬੀਤੀ ਰਾਤ ਉਸ ਦਾ ਪਿੰਡ ਤੇ ਹੀ ਵਿਅਕਤੀਆਂ ਨਾਲ ਝਗੜਾ ਹੋ ਗਿਆ ਪਰਿਵਾਰਤਾ ਕਥਿਤ ਤੌਰ ਤੇ ਦੋਸ਼ ਹੈ ਕਿ ਇਹਨਾਂ ਵੱਲੋਂ ਹੀ ਨੌਜਵਾਨ ਮਜ਼ਦੂਰ ਨੂੰ ਕੁੱਟਕੁੱਟ ਕੇ ਮਾਰਿਆ ਹੈ ਪਹਿਲਾਂ ਇਹਨਾਂ ਵੱਲੋਂ ਮ੍ਰਿਤਕ ਨੌਜਵਾਨ ਰਾਜਾ ਦੀ ਪੂਰੀ ਤਰ੍ਹਾਂ ਕੁੱਟਮਾਰ ਕੀਤੀ ਗਈ ਅਤੇ ਉਸ ਤੋਂ ਬਾਅਦ ਉਸਦੇ ਘਰ ਆ ਕੇ ਉਸ ਤੇ ਭਰਾ ਅਤੇ ਉਸਦੀ ਪਤਨੀ ਨੂੰ ਵੀ ਕੁੱਟਿਆ ਗਿਆ ਮ੍ਰਿਤਕ ਦੀ ਪਤਨੀ ਰਿਪਕਾ ਤੇ ਭਰਾ ਸਾਹੀ ਨੇ ਦੱਸਿਆ ਕਿ ਪਿਤੀ ਸ਼ਾਮ ਨੂੰ ਪਿੰਡ ਦੇ ਹੀ ਤੁਰ ਨੌਜਵਾਨਾਂ ਨੇ ਮ੍ਰਿਤਕ ਰਾਜਾ ਨਾਲ ਝਗੜਾ ਕੀਤਾ ਸੀ ਇਸ ਉਪਰੰਤ ਇਹਨਾਂ ਵਿਅਕਤੀਆਂ ਨੇ ਉਸਦੇ ਘਰ ਵਿੱਚ ਦਾਖਲ ਹੋ ਕੇ ਜਿੱਥੇ ਰਾਜਾ ਮਸੀਦੀ ਭਾਰੀ ਕੁੱਟਮਾਰ ਕੀਤੀ ਉਸਦੇ ਨਾਲ ਹੀ ਉਸਦੀ ਪਤਨੀ ਨੂੰ ਵੀ ਇਹਨਾਂ ਵਿਅਕਤੀਆਂ ਵੱਲੋਂ ਕੁੱਟਮਾਰ ਦਾ ਸ਼ਿਕਾਰ ਬਣਾਇਆ ਗਿਆ ਮ੍ਰਿਤਕ ਦੀ ਪਤਨੀ ਨੇ ਦੋਸ਼ ਲਾਇਆ ਹੈ ਕਿ ਪਿਛਲੇ ਸਾਲ ਵੀ ਇਹਨਾਂ ਵਿਅਕਤੀਆਂ ਨੇ ਰਾਜਾ ਮਸੀਦੀ ਕੁੱਟਮਾਰ ਕਰਦੇ ਹੋਏ ਉਸ ਮੋਂ ਗੰਭੀਰੂ ਵਿੱਚ ਜ਼ਖਮੀ ਕੀਤਾ ਸੀ ਤੇ ਬੀਤੀ ਰਾਤ ਨੂੰ 8 ਵਜੇ ਦੇ ਕਰੀਬ ਘਰ ਵਿੱਚ ਇਸ ਦਾਖਲ ਹੋ ਕੇ ਫਿਰ ਰਾਜਮਸੀ ਅਤੇ ਮੇਰੀ ਕੁੱਟਮਾਰ ਕੀਤੀ ਹੈ ਕੁੱਟਮਾਰ ਕਰਨ ਵਾਲੇ ਰਾਜਾ ਨੂੰ ਗੰਭੀਰ ਸੱਟਾਂ ਲੱਗੀਆਂ ਜਿਸ ਤੇ ਚਲਦਿਆਂ ਉਸ ਦੀ ਤੜਕਸਾਰ ਮੌਤ ਹੋ ਗਈ ਹੈ ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਦਾ ਕਹਿਣਾ ਹੈ ਕਿ ਫਿਲਹਾਲ ਮ੍ਰਿਤਕ ਦੇ ਪਰਿਵਾਰਾਂ ਦੇ ਬਿਆਨ ਦਰਜ ਨਹੀਂ ਕੀਤੇ ਗਏ ਹਨ ਪਰ ਜਲਦੀ ਹੀ ਬਿਆਨ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਜਾਵੇਗੀ ਅਤੇ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਵੱਡਾ ਭਰਾ ਹੈ ਮੇਰਾ ਆਉਂਦਾ ਰਾਜਾ ਨੂੰ ਰਾਜਾ ਤੇ ਉਹਦਾਂ ਬਿੱਟੂ ਸੀ ਮਸਲਾ ਕੋਈ ਝਗੜਾ ਕੋਈ ਨਹੀਂ ਜੀ ਪੀ ਫੂ ਕੇ ਉਦਾਂ ਅੱਗੇ ਵੀ ਇੱਕ ਦੋ ਵਾਰੀ ਲੜਿਆ ਸੀ ਤੇ ਰਾਤੀ ਵੀ ਇੱਦੇ ਇਕੱਲਾ ਹਿਓ ਹੂੰ ਤੋਂ ਉਹਨਾਂ ਪਹਿਲਾਂ ਇੱਥੇ ਲੜਿਆ ਮੁਰਕੇ ਚੌਂਕ ਚ ਲੈ ਕੇ ਉਧਰੋਂ ਦੋ ਜਾਨੇ ਚਾਚਾ ਭਤੀ ਜਾ ਗੱਡੀ ਤੇ ਹਰਮਨ ਉਹਦੇ ਜਾ ਕੁੱਟਿਆ ਮੁਰਕੇ ਇੱਥੇ ਲਿਆ ਕੁੱਟਿਆ ਵਾ ਪਰ ਆਪਾਂ ਤੇ ਇੱਥੇ ਆਏ ਨਹੀਂ ਹੂੰ ਜੇ ਆਪਾਂ ਹੁੰਦੇ ਤੁਹਾਨੂੰ ਬਣਾਉਂਦਾ ਹਣਾ ਤੁਹਾਨੂੰ ਹੁਣ ਉਹਦੀ ਮੌਤ ਹੋ ਗਈ ਆ ਸਾਨੂੰ ਅਨਸ਼ਾਫ ਸਹੀ ਦਾ ਕੋਈ ਗੱਲਾਂ ਨਹੀਂ ਹਾਂਜੀ ਪੁੱਛ ਹੋ ਗਈ ਜੀ ਆ ਪੁੱਛ ਜੀ ਵੀ ਗਲੋਤੀ ਆ ਜੀ ਭਾ ਲੋਗ ਨਹੀਂ ਪਾਜੀ ਮੈਨੂੰ ਕਰੋਕਲਾਇਆ ਦੁਕਾਨ ਤੇ ਮੁੰਡਾ ਇਧਰੋਂ ਆਇਆ ਬੈਸਬੋਲ ਲੈ ਕੇ ਧੋੜਾ ਧੋੜਾ ਮਾਰ ਕੋਈ ਤੇ ਜਾ ਕੇ ਤੇ ਕੁੱਟਣ ਡੈ ਪਿਆ ਵਾ ਉਹ ਜੀ ਦੀ ਗੱਲ ਐ ਇਹ ਆ ਕਿ ਆ ਸਾਢੇ 8 ਵਜੇ ਦੀ ਗੱਲ ਰਾਤ ਮੈਨੂੰ ਆਣ ਕੇ ਹੰਗਾਰਵਾਰ ਦੀ ਹਾਂਜੀ ਕੱਲ ਰਾਤ ਦੀ ਮੈਨੂੰ ਕਹਿੰਦਾ ਕਿ ਰਿਪਕਾ ਮੈਨੂੰ ਬਚਾਲਾ ਜਦੋਂ ਨੇ ਉੱਥੇ ਮਾਰਿਆ ਕਹਿੰਦਾ ਮੈਨੂੰ ਬਚਾਲਾ ਮੈਂ ਮੈਨੂੰ ਚੰਗਾ ਪੜਾ ਭੇਜਿਆ ਕੀ ਹੋ ਗਿਆ ਵਾ ਕਹਿੰਦਾ ਮੈਨੂੰ ਮਾਰਤਾ ਹਰਮਾਨ ਨੇ ਤੇ ਗੱਦੀ ਨੇ ਉਹ ਆਇਆ ਤੇ ਇੱਕ ਤੋਂ ਸਾਨੂੰ ਹੱਲੇ ਮੈਨੂੰ ਆਇਆ ਤੇ ਘਰੋਂ ਆਇਆ ਤੇ ਘਰੋਂ ਹਨ ਦੋਵਾਂ ਨੂੰ ਤੂੰ ਕਿਥੇ ਲੈ ਗਿਆ ਮੇਰੀਆਂ ਮਨ ਰਗਾ ਸਾਡੇ ਉਹਦੀਆਂ ਤੇ ਰਗਾ ਛੱਡਦਾ ਹੀ ਨਹੀਂ ਮੈਂ ਬੜੀ ਮੁਸ਼ਕਲ ਉਹਨੂੰ ਬਚਾਇਆ ਬਾਅਦ ਚ ਕਦੀ ਮੈਨੂੰ ਕੇ ਬੰਦੇ ਛੱਡ ਦਿੰਦਾ ਹੀ ਜੋ ਉਹਨੂੰ ਸਡਾਉਣੀ ਸੀ ਮੈਂ ਤੇ ਮਾਰਨ ਨਹੀਂ ਹਟਦਾ ਉਹਨੂੰ ਕਦੀ ਉਹਦੇ ਨੜਾ ਚ ਲੱਤਾ ਮਾਰਦਾ ਹੀ ਕਦੀ ਉਹਦੇ ਰਗਾ ਤੇ ਲੱਤਾਂ ਰੱਖਦਾ ਹੀ ਗਣ ਮੈਂ ਤੇ ਕੋਖਣੀ ਮੇਰਾ ਉਹਨਾਂ ਨੇ ਜਿੱਦਾਂ ਮੈਨੂੰ ਮੇਰਾ ਬੰਦਾ ਲੈ ਲਿਆ ਮੈਂ ਵੀ ਕਹਿੰਨੀ ਕੋਈ ਨੂੰ ਫਾਂਸੀ ਹੋਵੇ ਹਾਂਜੀ ਮੇਰੇ ਆ ਵੇਖੋ ਰਖਾ ਕੁੱਟੀਆਂ ਨੇ ਆ ਵੇਖੋ ਨਾਲ ਹੀ ਮੇਰੀ ਮੰਜੀ ਸਾਰੀ ਦਾਤ ਨਾ ਵੱਢ ਕੇ ਗਿਆ ਮੈਂ ਤਾਂ ਕਹਿੰਦਾ ਮੇਰਾ ਕੋਈ ਕੋਖ ਨਹੀਂ ਕਰ ਸਕਦਾ ਕਹਿੰਦਾ ਮੈਂ ਦੋ ਅੱਗੇ ਖੂਨ ਕੀਤੇ ਇਹਨੂੰ ਮਾਰ ਦੂੰਗਾ ਤਾਂ ਮੇਰਾ ਕੋਈ ਨਹੀਂ ਕੋਖ ਕਰ ਸਕਦਾ ਹਾਂਜੀ ਕੀਤੀ ਜੇ ਚਲੱਖਣ ਸਿੰਘ ਕੋਈ ਰਾਸੀਆਂ ਨਾਲ ਕੋਈ ਟਕੜਾ ਹੋਇਆ ਕੋਈ 8 ਕੁਜੇ ਨਾਲ ਤੇ ਉਹ ਟਕੜਾ ਇਹਦੇ ਨਾਲ ਹੀ ਇਹ ਇਹ ਖਾਦੀ ਹਸਿੰਜਾ ਰ ਕੋਈ ਕੋਈ ਪਤਾ ਨਹੀਂ ਕੀ ਦੱਸਦੇ ਕੋਈ ਗੋਲਜਾ ਬੈਟ ਨੂੰ ਕਹਿੰਦੀ ਸੀ ਬਾਵਾ ਸੁਭਰ ਉਹਨੇ ਮਾਰਿਆ ਦੋ ਤਿੰਨ ਮਾਰਿਆ ਸਾਥੀ ਦੇ ਵੱਜ ਗਏ ਤੇ ਕੋਲ ਤਲਸਾ ਤੇ ਮਾਰਿਆ ਇੱਕ ਘਰ ਹਲਕੇ ਸੌ ਗਿਆ ਮੁੜ ਕੇ ਨਹੀਂ ਉੱਠਿਆ ਰਾਤ ਹਾਂ ਸ਼ਰਾਬ ਸੂ ਸਾਰੀ ਪੀਂਦੇ ਉਹ ਹੀ ਪੀਂਦਾ ਹੈ ਜਿਹਨ ਮਾਰਿਆ ਇਹ ਵੀ ਪੀਂਦਾ ਹੈ ਹਾਂ ਜੀ ਵੰਜਲਾ ਨੇ ਨੂੰ ਮੁੜ ਕੇ ਬਾਅਦ ਚੜ ਕੇ ਮਾਰਿਆ ਫਿਰ ਉੱਥੇ ਲੜਾਈ ਉਧਰ ਹੋਈ ਭਰਾ ਨੂੰ ਮਾਰ ਭਰਾ ਨੂੰ ਬਾਅਦ ਚ ਮਾਰਿਆ ਭਰਾ ਨੂੰ ਇਨਸਾਫ ਹੋਣਾ ਚਾਹੀਦਾ ਵਾ ਜਿਹੜਾ ਜਿਹੜਾ ਗਲਤੀ ਇਹਨਾਂ ਕੀਤੀ ਆ ਉਹਨੂੰ ਸਜ਼ਾ ਮਿਲਣੀ ਚਾਹੀਦੀ ਆ ਪਲਾਸ ਨੂੰ ਰਿਆ ਕਪੜੇ ਜੀ ਪੁਲਿਸ ਨੇ ਉਹਸ ਆਪਣੀ ਕਾਰਵਾਈ ਕਰ ਲਈ ਹੈ ਡੈਡ ਬਡੀ ਭੇਜੀ ਆ ਅਸੀਂ ਪੋਸਟਮਾਰਟਮ ਵਾਸਤੇ ਦੇਖਦੇ ਜੋ ਵੀ ਪ੍ਰਤਕ ਕਰਨ ਹੋਣਗੇ ਉਹ ਕਾਰਵਾਈ ਕਰਾਂਗੇ ਕਾਰਨ ਦੱਸਿਓ ਕੋਈ ਫਿਲਹਾਲ ਕੋਈ ਕੋਸ਼ਿਸ਼ ਸਟੇਟਮੈਂਟ ਨਹੀਂ ਕਿਸੇ ਨੇ ਦਿੱਤੀ ਜੀ